ਜਦੋਂ ਪਰਿਵਾਰਕ ਮੈਂਬਰ ਦੀ ਬੇਵਕਤੀ ਮੌਤ ਹੋ ਜਾਵੇ ਤਾਂ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਹੈ। ਉਹ ਦਿਨ ਕਿਸੇ ਨੂੰ ਭੁੱਲਿਆ ਨਹੀਂ ਹੋਣਾ ਜਦੋਂ ਪਿਛਲੇ ਦਿਨੀ ਸਬ ਇੰਸਪੈਕਟਰ ਚਰਨਜੀਤ ਸਿੰਘ ਦੀ ਮੌਤ ਹੋ ਜਾਂਦੀ ਹੈ ਤਾਂ ਪਰਿਵਾਰ ਨੂੰ ਵੱਡਾ ਸਦਮਾ ਲੱਗਦਾ ਹੈ। ਅੱਜ ਡੈੱਡ ਬੋਡੀ ਜਦੋਂ ਜੱਦੀ ਪਿੰਡ ਪਹੁੰਚੀ ਤਾਂ ਹਰ ਇੱਕ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ ਸੀ। ਪਰਿਵਾਰ ਧਾਹਾਂ ਮਾਰ ਕੇ ਰੋ ਰਿਹਾ। ਸੋ ਸਬ ਇੰਸਪੈਕਟਰ ਦੀ ਧੀ ਦਾ ਰੋ ਰੋ ਬੁਰਾ ਹਾਲ ਹੈ। ਆਪਣੇ ਪਿਤਾ ਨੂੰ ਬਾਰ-ਬਾਰ ਬੁਲਾ ਰਹੀ ਹੈ। ਡੈੱਡ ਬੋਡੀ ਚਰਨਜੀਤ ਸਿੰਘ ਦੇ ਜੱਦੀ ਪਿੰਡ ਪਹੁੰਚਦੀ ਹੈ। ਅੰਤਿਮ ਦਰਸ਼ਨਾਂ ਵਾਸਤੇ ਡੈੱਡ ਬੋਡੀ ਨੂੰ ਘਰ ਲਿਆਂਦਾ ਗਿਆ ਤੇ ਇਸ ਤੋਂ ਬਾਅਦ ਕਿਹਾ ਜਾ ਰਿਹਾ ਕਿ ਅੰਤਿਮ ਸੰਸਕਾਰ ਕੀਤਾ ਜਾਵੇਗਾ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਪਰਿਵਾਰ ਦੇ ਵਿੱਚ ਮਾਹੌਲ ਕੀ ਬਣਿਆ ਹੋਇਆ ਹੈ। ਰੋ ਰੋ ਸਭ ਦਾ ਬੁਰਾ ਹਾਲ ਹੈ। ਇੱਕ ਵਾਰ ਤਸਵੀਰਾਂ ਦਾ ਰੁਖ ਕਰਦੀ ਹਾਂ ਕਿ ਕਿੰਜ ਗਮਗੀਨ ਮਾਹੌਲ ਬਣਿਆ ਹੋਇਆ ਹੈ।
ਅੱਜ ਅੰਤਿਮ ਸੰਸਕਾਰ ਕੀਤਾ ਜਾਣਾ ਹੈ, ਹਰ ਕੋਈ ਪਹੁੰਚ ਰਿਹਾ ਇਸ ਦੁੱਖ ਦੀ ਘੜੀ ਦੇ ਵਿੱਚ।
ਅੱਜ ਬਹੁਤ ਵੱਡਾ ਸਦਮਾ ਤੇ ਪਰਿਵਾਰ ਵਾਸਤੇ, ਰਿਸ਼ਤੇਦਾਰਾਂ ਵਾਸਤੇ ਤਾਂ ਸਾਰਾ ਇਲਾਕਾ ਹੀ ਜਿਹੜਾ ਮਤਲਬ ਉਹ ਇਸ ਦੁਖਦਾਈ ਘਟਨਾ ਤੇ ਗਮਗੀਨ ਹੋਇਆ। ਉਹ ਸਾਰੇ ਹੀ ਮਤਲਬ ਇੱਥੇ ਪਹੁੰਚ ਰਹੇ ਨੇ ਔਰ ਬਹੁਤ ਜਲਦੀ ਜਿਹੜਾ ਸਰੀਰ ਆ ਉਹ ਇੱਥੇ ਘਰ ਪਹੁੰਚ ਰਿਹਾ। ਮੇਰੇ ਖਿਆਲ ਦਸਾਂ ਪੰਦਰਾਂ ਮਿੰਟਾਂ 'ਚ ਬਿਲਕੁਲ ਲਾਗੇ ਆ ਗਏ। ਉਹ ਬਹੁਤ ਦੁੱਖ ਵਾਲੀ ਗੱਲ ਹੈ। ਇੱਕ ਹੋਣਹਾਰ ਬੱਚਾ ਕਦੋਂ ਮਾਪਿਆਂ ਨੇ ਪੜ੍ਹਾ ਲਿਖਾ ਕੇ ਇੱਕ ਥਾਣੇਦਾਰ ਬਣਨਾ ਜੱਟ ਦੇ ਪੁੱਤ ਵਾਸਤੇ ਬਹੁਤ ਔਖੀ ਗੱਲ ਹੈ। ਬਾਕੀ ਜੋ ਸਤਿਗੁਰੂ ਦਾ ਭਾਣਾ, ਉਹਦੇ ਵਿੱਚ ਭਾਣਾ ਮੰਨਣਾ ਪੈਣਾ। ਜਿਸ ਠਾਕੁਰ ਸਿਉ ਨਾਹੀ ਚਾਰਾ, ਤਾਂ ਕੋ ਕੀਜੇ ਸਦ ਨਮਸਕਾਰਾ। ਨਮਸਕਾਰ ਹੀ ਕਰਨੀ ਬਣਨੀ। ਬਿਲਕੁਲ। ਬਾਕੀ ਅਸਹਿ ਸਦਮਾ।